ਦਿਗਰਮ ਸਾਡੇ ਸਟੇਸ਼ਨ ਮਾਸਟਰ ਤੇ ਸਾਰੇ ਰੇਲਵੇ ਦੇ ਵੱਖ-ਵੱਖ ਆਫਿਸ ਇੱਕਦਮ ਲੱਗੇ ਹੋਏ ਨੇ ਦੇਖ ਇਸ ਤਰੀਕੇ ਨਾਲ ਤੇ ਇੱਕਨ ਹੋਰ ਬਹੁਤ ਇਹਨਾਂ ਦਾ ਮੈਂ ਲੁਧਿਆਣੇ ਵਾਲਿਆਂ ਦਾ ਹੋਲਡਿੰਗ ਏਰੀਆ ਸੀ ਸਭ ਜਗ੍ਹਾ ਕੇ ਸੀ ਪਰ ਜਨਨਾਂ ਹੋਲਡਿੰਗ ਏਰੀਆ ਪ੍ਰੋਪਰ ਮੈਂ ਸਮੀਂ ਦਾ 500 ਬੰਦੇ ਦਾ ਹੋਲਡਿੰਗ ਏਰੀਆ ਲੁਧਿਆਣੇ ਦਾ ਬਣਾਇਆ ਤੇ ਮੈਨੂੰ ਅਸ਼wini Vaishnaw ji ਸਾਡੇ ਜਿਹੜੇ ਐਮਆਰਏ ਖਾਸ ਤੌਰ ਤੇ ਉਹਨਾਂ ਦਾ ਆਦੇਸ਼ ਵੀ ਆਪ ਜਾ ਕੇ ਦੇਖੋ ਹੰਮ ਵਾਲਾ ਕਹਿੰਦੇ ਮੋਦੀ ਜੀ ਵੀ ਇਹ ਲੋਕ ਖੁਸ਼ੀ ਨਾਲ ਆਪਣੇ ਪਰਬ ਤੇ ਜਾ ਰਹੇ ਆ ਤਿਉਹਾਰ ਤੇ ਜਾ ਰਹੇ ਆ ਇਹਨਾਂ ਨੂੰ ਕੋਈ ਦਿੱਕਤ ਨਾ ਇਹ ਇਸ ਖੁਸ਼ੀ ਨਾਲ ਜਾਣ ਬਿਲਕੁਲ ਫਿਕਰ ਨਹੀਂ ਕਰਨਾ ਕਾਲੀ ਨਹੀਂ ਕਰਨਾ ਤੁਸੀਂ ਸਾਡੇ ਸਭ ਕੁਝ ਆਸੀਂ ਤੁਹਾਡੇ ਲਈ ਆ ਤੇ ਇਸ ਕਰਕੇ ਤੁਹਾਨੂੰ ਪ੍ਰੋਪਰ ਸਾਰੇ ਇੰਤਜ਼ਾਮ ਉਰੇ ਕੀਤੇ ਹੋਏ ਨੇ ਕਾਲੀ ਨਹੀਂ ਕਰਨੀ ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ ਮੈਂ ਇਸ ਤਰ੍ਹਾਂ ਹੀ ਸਾਲਿਆਂ ਕੋਲੇ ਗੱਲ ਪਹੁੰਚੇ ਕੋਈ ਕਮੀ ਨਹੀਂ ਟ੍ਰੇਨ ਦੀ ਕੋਈ ਮੈਂ ਸਮਝਦਾ 12000 ਦੇ ਦੇਸ਼ ਚ ਹਰ ਜਗ੍ਹਾ ਪਹੁੰਚਾਉਣ ਲਈ ਖੜੀਆਂ ਉਰੇ ਵੀ ਜਿੰਨੀ ਲੋਡ ਹੋਊਗੀ ਇਸੇ ਤਰੀਕੇ ਨਾਲ ਫਿਰੋਜ਼ਪੁਰਮ ਚੱਲ ਰਹੀਆਂ ਇਸੇ ਤਰੀਕੇ ਨਾਲ ਅਮਰਸਰ ਸਾਹਿਬ ਤੋਂ ਚੱਲ ਰਹੀਆਂ ਲੁਧਿਆਣੇ ਤੋਂ ਅੰਬਾਲੇ ਤੋਂ ਕਿਸੇ ਨੂੰ ਵੀ ਇਹ ਨਹੀਂ ਕਰਨ ਦੀ ਵੀ ਆਹੀ ਟ੍ਰੇਨਾਂ ਜਿੱਡੀਆਂ ਵੀ ਤੁਹਾਨੂੰ ਟ੍ਰੇਨਾਂ ਉੱਚੀ ਜਿੰਨੀ ਵੀ ਚਾਹੀਦੇ ਹੋਣਗੇ ਕੋਈ ਉਸ ਦੇ ਵਿੱਚ ਕਮੀ ਨਹੀਂ ਆਏਗੀ ਪ੍ਰਬੰਧ ਕੀਤਾ ਹੋਇਆ ਪਿੱਛੇ ਹਰ ਜਿਹੜੇ ਉਹ ਰੈਕ ਲੱਗੇ ਖੜੇ ਨੇ ਜਦੋਂ ਲੋਡ ਪੈਂਦੀ ਆ ਕਿਉਂਕਿ ਸਾਨੂੰ ਮਹਿਕਮੇ ਨੂੰ ਸਭ ਕੁਝ ਪਤਾ ਹੈ ਵੀ ਕਿੰਨੀ ਔਨਲਾਈਨ ਬੁਕਿੰਗ ਹੋਈ ਆ ਕਿੰਨੇ ਉਰਿਓ ਟਿਕਟ ਲਏ ਜਾ ਰਹੇ ਉਸ ਹੱਬ ਨਾਲ ਕਿਸੇ ਚੀਜ਼ ਦੀ ਵੀ ਕਮੀ ਨਹੀਂ ਤੁਸੀਂ ਬਿਲਕੁਲ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿਸੇ ਨੇ ਵੀ ਬਾਥਰੂਮ 'ਚ ਤੁਹਾਨੂੰ ਜਾ ਕੇ ਪੈਣ ਦੀ ਲੋੜ ਨਹੀਂ ਬੈਠਣ ਦੀ ਲੋੜ ਨਹੀਂ ਖਿੜਕੀ ਰਾਹੀਂ ਟ੍ਰੇਨ ਦੇ ਜਾਣ ਦੀ ਲੋੜ ਨਹੀਂ ਦਰਵਾਜੇ ਨਾਲ ਜਾਓ ਤੁਹਾਡੇ ਲਈ ਆ ਇਹ ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਬਈ ਕਾਲੀ ਨਾ ਕਰੋ ਜਿੱਦੀ ਸੀਟ ਜਿੱਥੇ ਆ ਉਹਨੂੰ ਉੱਥੇ ਮਿਲੇਗੀ ਜੇ ਕੋਈ ਤੁਹਾਨੂੰ ਤਕਲੀਫ ਆ ਅਸੀਂ ਹਰ ਜਗ੍ਹਾ ਡੈਸਕ ਬਣਾਏ ਆ ਉੱਥੇ ਚਾਹੇ ਪੁਲਿਸ ਨਾਲ ਗੱਲ ਕਰੋ ਚਾਹੇ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੋ ਤੁਹਾਡਾ ਪ੍ਰੋਪਰ ਤੇ ਸਾਡੇ ਹਰ ਜਗ੍ਹਾ ਸੀ ਸਾਡੇ ਆਫੀਸਰ ਕਰਮਚਾਰੀ ਰਾਉਂਡ ਤੇ ਨੇ ਜੇ ਉਹਨਾਂ ਨੂੰ ਤੁਹਾਨੂੰ ਕੋਈ ਵੀ ਲੱਗਦਾ ਤਾਂ ਸਾਨੂੰ ਦੱਸੋ ਫੋ ਹਰ ਜਗ੍ਹਾ ਚਾਹੇ ਤੁਸੀਂ ਇੱਥੇ ਆਪ ਆਕੇ ਦੱਸ ਸਕਦੇ ਹੋ ਚਾਹੇ ਆਪਣੇ ਤੋਂ ਤੁਸੀਂ ਉਹਨਾਂ ਦੇ ਸਾਡੇ ਬਹੁਤ ਅਲੱਗ-ਅਲੱਗ ਜਿਹੜੀਆਂ ਇਨਫੋਰਮੇਸ਼ਨ